ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ Amarjit Kaur Joshi, Joshi ਚੈਨਲ ਆਉਣ 'ਤੇ ਅਸੀਂ ਆਨੰਦਪੁਰੇ ਤੁਹਾਡਾ ਸਵਾਗਤ ਕਰਦੇ ਹਾਂ। ਲਓ, ਅੱਜ ਮੈਂ ਬਹੁਤ ਫੇਰ ਭੈਣਾਂ ਨੇ ਫੇਰ ਸਿਫਾਰਸ਼ ਕਰੀ ਹੈ ਜੀ, ਸਾਨੂੰ ਇਹ ਗੀਤ ਸੁਣਾਓ। ਮੈਂ ਕਿਹਾ ਇਹ ਤਾਂ ਤੁਹਾਨੂੰ ਪਹਿਲਾਂ ਸੁਣਾਇਆ ਹੋਇਆ। ਕਹਿੰਦੇ ਸਾਨੂੰ ਤਾਂ ਲੱਭਦਾ ਨਹੀਂ, ਉਹ ਪਤਾ ਨਹੀਂ ਟੱਪਾ ਕਿਵੇਂ ਯਾਦ ਰੱਖ ਲੈਂਦੇ, ਜਦੋਂ ਇੰਨਾ ਜ਼ਿਆਦਾ ਤੁਹਾਨੂੰ ਪਤਾ ਹੀ ਹੋਣਾ। ਕਹਿੰਦੇ ਨਹੀਂ, ਅਸੀਂ ਫੇਰ ਸੁਣਨਾ ਹੈ। ਅਤੇ ਮੈਂ ਕਿਹਾ ਫਿਰ ਮੈਂ ਲੱਭ ਲੁੱਭ ਕੇ ਦੇਖਿਆ ਅਤੇ ਫਿਰ ਮੈਂ ਅਸੀਂ ਲੱਭ ਕੇ ਮੈਂ ਕਿਹਾ ਚੱਲ ਤੁਹਾਡੀ ਉਹਨਾਂ ਨੂੰ ਤਾਂ ਪੰਦਰਾਂ ਵੀਹ ਦਿਨ ਹੋ ਗਏ ਕਹੇ ਨੂੰ, ਮਿਲਿਆ ਨਹੀਂ ਸੀ, ਹੁਣ ਮਿਲ ਗਿਆ। ਚਲੋ ਮੈਂ ਅਸੀਂ ਤੁਹਾਨੂੰ ਇਹ ਗੀਤ ਸੁਣਾਉਂਦੇ ਹਾਂ। ਉਹ ਇਹਦੇ ਵਿੱਚ ਘਰ ਵਾਲਾ ਕਿਸੇ ਦਾ ਨੌਕਰੀ ਪਰਦੇਸ ਗਿਆ ਹੋਇਆ ਅਤੇ ਉਹ ਘਰ ਵਾਲੀ ਨੂੰ ਸਮਝਾਉਂਦਾ ਵੀ ਜਨਾਨੀਆਂ ਨੂੰ ਆਦਤ ਹੈ, ਇੱਧਰਲੀ ਗੱਲ ਉੱਧਰ ਕਰਤੀ, ਇੱਧਰਲੀ ਉੱਧਰ ਕਰਤੀ, ਫਿਰ ਘਰੇ ਲੜਾਈਆਂ ਪੈ ਜਾਂਦੀਆਂ ਨੇ। ਉਹ ਕਹਿੰਦਾ ਤੂੰ ਮੇਰੀ ਗੱਲ ਮੰਨ ਲੈ, ਮੈਂ ਤੈਨੂੰ ਖੁਸ਼ ਰੱਖੂੰ, ਜਿਵੇਂ ਮੈਂ ਕਹਿੰਦਾ ਉਸ ਤਰ੍ਹਾਂ ਕਰ ਤੂੰ, ਅਤੇ ਇੱਧਰ ਉੱਧਰ ਕਿਸੇ ਦੀ ਗੱਲ ਨਹੀਂ ਕਰਨੀ। ਅਤੇ ਜਿਹੜੀਆਂ ਸਿਆਣੀਆਂ ਕੁੜੀਆਂ ਉਹ ਫਿਰ ਸਮਝ ਜਾਂਦੀਆਂ ਨੇ, ਹੈ ਨਾ। ਅਤੇ ਲਓ, ਨਹੀਂ ਗੱਲ ਨਹੀਂ ਵੀ ਕਰਨੀ ਚਾਹੀਦੀ। ਚਲੋ ਉਹੀ ਗੀਤ ਹੀ ਸੁਣਿਓ ਹੁਣ ਤੁਸੀਂ ਕੀ ਕਿਹਾ, ਹੈ ਨਾ। ਅਤੇ ਮੁੰਡੇ ਮੁੰਡਾ ਵੀ ਬਹੁਤ ਸਮਝਦਾਰ ਸੀ ਜਿਹੜਾ ਇਹ ਸਮਝਾ ਰਿਹਾ। ਕਾਂਟਿਆਂ ਤੇ ਝੁਮਕਿਆਂ ਦਾ ਜੋੜ, ਜੋੜ ਨੂੰ ਜੜ ਉੱਤੇ ਰੱਖੀਏ, ਜੋੜ ਨੂੰ ਜੜ ਉੱਤੇ ਰੱਖੀਏ, ਸੱਸ ਤੇ ਸਹੁਰੇ ਦੇ ਬੋਲ ਪੇਕਿਆਂ ਨੂੰ ਨਾ ਦਸੀਏ। ਢੋਲ ਗਿਆ ਪਰਦੇਸ, ਦਿਲ ਦੀਆਂ ਦਿਲ ਰੱਖੀਏ, ਦਿਲ ਦੀਆਂ ਦਿਲ ਰੱਖੀਏ, ਮਾਨੇ ਨਾ ਜੋ ਮੇਰੇ ਬੋਲ, ਦਿਲ ਤੇਰਾ ਖੁਸ਼ ਰੱਖੀਏ। ਟੀਕੇ ਤੇ ਨੱਥ ਦਾ ਜੋੜ, ਜੋੜ ਨੂੰ ਜੜ ਉੱਤੇ ਰੱਖੀਏ, ਜੋੜ ਨੂੰ ਜੜ ਉੱਤੇ ਰੱਖੀਏ, ਜੇਠ ਜਠਾਣੀ ਦੇ ਬੋਲ ਸਹੁਰਾ ਜੀ ਨੂੰ ਨਾ ਦਸੀਏ, ਸਹੁਰਾ।
ਜੀ ਨੂੰ ਨਾ ਦਸੀਏ, ਢੋਲ ਗਿਆ ਪਰਦੇਸ। ਦਿਲ ਦੀਆਂ ਦਿਲ ਰੱਖੀਏ, ਦਿਲ ਦੀਆਂ ਦਿਲ ਰੱਖੀਏ, ਮੰਨ ਲੈਣਾ ਜੋ ਮੇਰੇ ਬੋਲ, ਦਿਲ ਤੇਰਾ ਖੁਸ਼ ਰੱਖੀਏ। ਚੂੜੀ ਤੇ ਗਜਰੇ ਦਾ ਜੋੜੀ, ਜੋੜ ਨੂੰ ਜੜੁੱਤ ਰੱਖੀਏ, ਜੋੜ ਨੂੰ ਜੜੁੱਤ ਰੱਖੀਏ, ਦਿਓਰ ਦਰਾਣੀ ਦੇ ਬੋਲ, ਸੱਸ ਕੋਲੇ ਨਾ ਦਸੀਏ, ਸੱਸ ਕੋਲੇ ਨਾ ਦਸੀਏ, ਢੋਲ ਗਿਆ ਪਰਦੇਸ। ਦਿਲ ਦੀਆਂ ਦਿਲ ਰੱਖੀਏ, ਦਿਲ ਦੀਆਂ ਦਿਲ ਰੱਖੀਏ, ਮੰਨ ਲੈਣਾ ਜੋ ਮੇਰੇ ਬੋਲ, ਦਿਲ ਤੇਰਾ ਖੁਸ਼ ਰੱਖੀਏ। ਸੱਸ ਤੇ ਨੂੰਹਾਂ ਦਾ ਜੋੜ, ਜੋੜ ਨੂੰ ਜਰੂਰਤ ਰੱਖੀਏ, ਜੋੜ ਨੂੰ ਜਰੂਰਤ ਰੱਖੀਏ, ਨਣਦ ਕੁਮਾਰੀ ਦੇ ਬੋਲ, ਸ਼ਰੀਕੇ ਨੂੰ ਨਾ ਦਸੀਏ, ਸ਼ਰੀਕੇ ਨੂੰ ਨਾ ਦਸੀਏ, ਢੋਲ ਗਿਆ ਪਰਦੇਸ। ਦਿਲ ਦੀਆਂ ਦਿਲ ਰੱਖੀਏ, ਦਿਲ ਦੀਆਂ ਦਿਲ ਰੱਖੀਏ, ਮੰਨ ਲੈਣਾ ਜੋ ਮੇਰੇ ਬੋਲ ਦਿਲ ਤੇਰਾ ਖੁਸ਼ ਰੱਖੀਏ। ਲਓ ਜੀ, ਗੀਤ ਹੋਇਆ ਪੂਰਾ। ਤੇ ਲਓ ਮਾਣੋ ਇਸ ਲੋਕ ਗੀਤ ਦਾ ਆਨੰਦ। ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਹੁਣ ਤੁਸੀਂ ਆ ਜਾਓ ਨੁਕਤੇ ਵੱਲ। ਲਓ ਮਾਣੋ ਇਸ ਗੀਤ ਦਾ ਆਨੰਦ। ਦੱਸਿਓ ਜ਼ਰੂਰ, ਕਮੈਂਟ ਕਰਕੇ ਦੱਸਿਓ ਸਾਨੂੰ ਤੁਹਾਨੂੰ ਸਾਡਾ ਇਹ ਤੁਹਾਨੂੰ ਕਿਹੋ ਜਿਹਾ ਲੱਗਿਆ ਗੀਤ। ਤੇ ਉਹ ਨਾ ਕਰਿਆ ਕਰੋ ਕੰਜੂਸ ਕੰਜੂਸੀ ਆਪਣਾ ਕਮੈਂਟ ਲਿਖਣ ਵਾਸਤੇ, ਹੈ ਨਾ। ਤੇ ਚਿਹਰੇ ਦੀਆਂ ਛਾਈਆਂ ਖਤਮ ਕਰੋ। ਕਿਹੜਾ ਨੁਕਤਾ ਹੈ? ਬੇਟੀਆਂ ਦੇ ਚਿਹਰੇ 'ਤੇ ਛਾਈਆਂ ਪੈ ਜਾਂਦੀਆਂ ਤੇ ਭੈੜਾ ਲੱਗਦਾ ਹੈ ਨਾ। ਤੇ ਮੇਰਾ ਪਹਿਲਾਂ ਵੀ ਇਹ ਪਾਇਆ ਹੋਇਆ, ਦੁਬਾਰਾ ਫੇਰ ਲਿਖ ਲਓ। ਤੇ ਤੇ ਸੁਹਾਗਾ ਤੇ ਸੀਸਾ ਲੂਣ ਲਓ। ਸੁਹਾਗਾ ਤੇ ਸੀਸਾ ਲੂਣ ਤੁਸੀਂ ਦੋ ਦੋ ਤੋਲੇ, ਚਾਰ ਚਾਰ ਤੋਲੇ ਲੈ ਆਓ, ਹੈ ਨਾ। ਦਸ ਦਸ ਗ੍ਰਾਮ, ਵੀਹ ਵੀਹ ਗ੍ਰਾਮ ਲੈ ਆਓ, ਵੀਹ ਵੀਹ ਗ੍ਰਾਮ ਹੀ ਲਿਆਓ ਵਾਧੂ ਹੈ ਨਾ। ਤਾਂ ਉਹਦੇ 'ਚ ਨਿੰਬੂ ਦਾ ਰਸ ਪਾ ਕੇ ਖਰਲ ਕਰੋ। ਨਿੰਬੂ ਦਾ ਰਸ ਪਾ ਲਿਆ, ਫਿਰ ਉਹ ਖਰਲ 'ਚ ਪਾ ਕੇ ਉਹਨੂੰ ਰਗੜੋ, ਜਿਵੇਂ ਸੁਰਮਾ ਰਗੜਦੇ ਆ। ਤੇ ਫਿਰ ਇਹਦਾ ਤੁਸੀਂ ਜਦੋਂ ਵਧੀਆ ਖਰਲ ਹੋ ਗਿਆ ਉਹ, ਫਿਰ ਆਪਦੇ ਚਿਹਰੇ 'ਤੇ ਇਹਦਾ ਲੇਪ ਕਰੋ। ਤੇ ਇਹ ਤੁਸੀਂ ਪੰਜ ਸੱਤ ਦਿਨ ਜਦੋਂ ਲੇਪ ਕਰੋਗੇ ਤਾਂ ਛਾਈਆਂ ਖਤਮ ਹੋ ਜਾਣਗੀਆਂ, ਚਿਹਰਾ ਚੰਦ ਵਰਗਾ ਹੋ ਜਾਊਗਾ, ਹੈ ਨਾ। ਤੇ ਜਾਂ ਫਿਰ ਕਹਿੰਦੇ ਵੀ ਮੂਲੀ ਦੇ ਬੀਜ ਤੇ ਚੋਕ, ਚੋਕ ਉੱਥੋਂ ਹੀ ਮਿਲਦੇ ਨੇ ਪੰਸਾਰੀ ਤੋਂ, ਬੱਚੇ ਲੈ ਕੇ ਆਉਂਦੇ ਨੇ। ਤੇ ਮੂਲੀ ਦੇ ਬੀਜ ਤੇ ਚੋਕ ਉਹਦੇ ਵਿੱਚ ਪਾਣੀ ਵਿੱਚ ਉਹਨੂੰ ਘੋਟ ਕੇ ਤਿੰਨ ਵਾਰ ਦਿਨ 'ਚ ਲੇਪ ਕਰਨਾ, ਤਿੰਨ ਦਿਨ, ਇਹਦੇ ਨਾਲ ਵੀ ਛਾਈਆਂ ਖਤਮ ਹੋ ਜਾਂਦੀਆਂ ਨੇ। ਤੇ ਬਾਕੀ ਤੁਸੀਂ ਕਰਕੇ ਦੇਖ ਲਿਓ, ਹੈ ਨਾ। ਪਰਮਾਤਮਾ ਕਰੂ ਭਲੀ ਕਰੂ। ਸੀਸੇ ਲੂਣ ਵਾਲਿਆਂ ਨੇ ਤਾਂ ਕਰਿਆ ਗਾ, ਕਹਿੰਦੇ ਜੀ ਬਹੁਤ ਫਰਕ ਪਿਆ ਹੈਗਾ। ਹੁਣ ਤੁਸੀਂ ਦੇਖ ਲਓ, ਜੇ ਚਲ ਮੈਂ ਤਿੰਨ ਦਿਨ ਕਿਹਾ, ਚਾਰ ਦਿਨ ਕਿਹਾ, ਜੇ ਫਰਕ ਪੈਂਦਾ ਜਦ ਤੱਕ ਤੁਹਾਡੇ ਠੀਕ ਨਹੀਂ ਹੁੰਦੇ ਕਰੀ ਜਾਓ, ਇਹਦੇ 'ਚ ਕਿਹੜਾ ਪੈਟਰੋਲ ਮੱਚਦਾ ਕੋਈ ਤੁਹਾਡਾ, ਹੈ ਨਾ।
ਪੰਜ ਦਿਨ ਕਰ ਲਓ। ਹਮ। ਵੀ ਉਹਨੇ ਦਿਨ ਕਰਨਾ।
ਤੇ ਕਰਕੇ ਦੇਖ ਲਿਓ, ਕਈਆਂ ਦੀ ਛੇਤੀ ਖਤਮ ਹੋ ਜਾਂਦੀਆਂ ਨੇ, ਕਈਆਂ ਨੂੰ ਥੋੜ੍ਹਾ ਮੋਟਾ ਟਾਈਮ ਵੱਧ ਲੱਗ ਜਾਂਦਾ, ਹੈ ਨਾ। ਤੇ ਮਾਣੋ ਹੁਣ ਸਾਡੇ ਇਹ ਗੀਤ ਤੇ ਨੁਕਤੇ ਦਾ ਆਨੰਦ, ਤੇ ਦਿਓ ਸਾਨੂੰ ਹੁਣ ਛੁੱਟੀਆਂ, ਤੇ ਆਪਾਂ ਫਿਰ ਕੱਲ੍ਹ ਨੂੰ ਫਿਰ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਜ਼ਰੂਰ ਨਾਲ ਜਿਹੜੇ ਮੇਰੇ ਨਵੇਂ ਚੈਨਲ 'ਤੇ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਕਮੈਂਟ ਜ਼ਰੂਰ ਲਿਖੋ ਤੁਹਾਨੂੰ ਇਹ ਸਾਡਾ ਗੀਤ ਤੇ ਨੁਕਤਾ ਕਿਵੇਂ ਲੱਗਾ। ਜਿਹੜੇ ਨੁਕਤੇ ਵਰਤੇ ਨੇ, ਕਈ ਤਾਂ ਮੈਨੂੰ ਫੋਨ ਫੋਨ ਤਾਂ ਸਾਰਿਆਂ ਕੋਲ ਹੀ ਹੁਣ ਤੁਹਾਡੇ ਲਗਭਗ, ਕਈ ਤਾਂ ਕਮੈਂਟ ਲਿਖ ਦਿੰਦੇ ਨੇ, ਕਹਿੰਦੇ ਸਾਨੂੰ ਕਮੈਂਟ ਨਹੀਂ ਲਿਖਣੇ ਆਉਂਦੇ। ਪਤਾ ਨਹੀਂ ਮੇਰੇ ਉਹੀ ਲੋਕ ਬਾਹਰ ਦੇਖਦੇ ਨੇ ਜਿਹਨਾਂ ਕਮੈਂਟ ਨਹੀਂ ਲਿਖਣੇ ਆਉਂਦੇ ਜਾਂ ਭੁੱਲ ਜਾਂਦੇ ਨੇ, ਫਿਰ ਮੈਨੂੰ ਫੋਨ 'ਤੇ ਦੱਸਦੇ ਆ। ਮੈਂ ਕਿਹਾ ਉਹ 'ਤੇ ਲਿਖਿਆ ਕਰੋ, ਫਿਰ ਪਤਾ ਲੱਗੇ ਲੋਕਾਂ ਨੂੰ, ਹੈ ਨਾ।
ਅਤੇ ਸੁਰਮਾ ਜਿਹੜਾ ਪਾਉਂਦੇ ਹਾਂ, ਕਹਿੰਦੇ ਵੀ ਹਾਂ ਸਾਡਾ ਸਾਰਾ ਸੁਰਮੇ ਨਾਲ ਸਾਡੀ ਨਿਗਾਹ ਸਹੀ ਹੋਈ ਜਾਂਦੀ ਹੈਗੀ। ਅਤੇ ਉਹ ਤੁਸੀਂ ਤੁਹਾਨੂੰ ਤਾਂ ਸ਼ਾਇਦ ਜਿਹਨੇ ਵੀ ਮੰਗਾਇਆ ਹੋਇਆ ਸੁਰਮਾ, ਉਹ ਤਾਂ ਫਿਰ ਮੈਨੂੰ ਫੋਨ 'ਤੇ ਵੀ ਦੱਸ ਦਿੰਦੇ, ਪਰ ਕਮੈਂਟ ਵੀ ਲਿਖਿਆ ਕਰੋ ਸੁਰਮੇ ਬਾਰੇ।